ਬੰਗਲਾਦੇਸ਼ ਵਿੱਚ ਹਿੰਦੂ ਭਾਈਚਾਰੇ ਉੱਪਰ ਹੋ ਰਹੇ ਅੱਤਿਆਚਾਰ ਦੇ ਵਿਰੋਧ ਵਿੱਚ ਅੱਜ ਗੁਰਦਾਸਪੁਰ ਦੇ ਹਨੂੰਮਾਨ ਚੌਂਕ ਵਿਖੇ ਸੰਗਠਨਾਂ ਨੇ ਇੱਕੋ ਮੰਚ ਤੇ ਇਕੱਠੇ ਹੋ ਕੇ ਗੁਰਦਾਸਪੁਰ ਸ਼ਹਿਰ ਤੋਂ ਡਿਪਟੀ ਕਮਿਸ਼ਨਰ ਦਫ਼ਤਰ ਤੱਕ ਕੁਝ ਨੇ ਪੈਦਲ ਅਤੇ ਕੁਝ ਨੇ ਮੋਟਰਸਾਈਕਲਾਂ ਰਾਹੀਂ ਰੋਸ ਮਾਰਚ ਕੱਢ ਕੇ ਬੰਗਲਾਦੇਸ਼ ਦੀ ਸਰਕਾਰ ਦੇ ਖਿਲਾਫ ਰੋਸ ਜਤਾਇਆ ਅਤੇ ਫਿਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਵਿਸ਼ੇਸ਼ ਸਾਰੰਗਲ ਨੂੰ ਮੰਗ ਪੱਤਰ ਸੌਂਪ ਕੇ ਬੰਗਲਾਦੇਸ਼ ਦੀ ਸਰਕਾਰ ਨੂੰ ਹਿੰਦੂਆਂ ਉੱਪਰ ਅੱਤਿਆਚਾਰ ਬੰਦ ਕਰਨ ਦੀ ਜ਼ੋਰ-ਸ਼ੋਰ ਨਾਲ ਮੰਗ ਚੁੱਕੀ। ਇਸ ਮੌਕੇ ਤੇ ਵੱਖ-ਵੱਖ ਹਿੰਦੂ ਆਗੂਆਂ ਨਾਲ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਜ਼ੋਰ-ਸ਼ੋਰ ਨਾਲ ਆਵਾਜ਼ ਚੁੱਕਦਿਆਂ ਹੋਇਆਂ ਕਿਹਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਉੱਪਰ ਅੱਤਿਆਚਾਰ ਕੀਤਾ ਜਾ ਰਿਹਾ, ਜੋ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕਿਸੇ ਵੀ ਕੀਮਤ ਦੇ ਉੱਪਰ ਹਿੰਦੂਆਂ ਨੂੰ ਟਾਰਗੇਟ ਨਹੀਂ ਕਰਨ ਦਿੱਤਾ ਜਾਵੇਗਾ, ਜਿਸ ਦੇ ਚੱਲਦਿਆਂ ਅੱਜ ਇੱਕੋ ਮੰਚ ਤੇ ਇਕੱਠੇ ਹੋ ਕੇ ਵੱਖ-ਵੱਖ ਹਿੰਦੂ ਸੰਗਠਨਾਂ ਅਤੇ ਵੱਖ-ਵੱਖ ਪਾਰਟੀ ਦੇ ਆਗੂਆਂ ਨੇ ਇਸ ਆਵਾਜ਼ ਨੂੰ ਜ਼ੋਰ-ਸ਼ੋਰ ਨਾਲ ਚੁੱਕਿਆ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪ ਕੇ ਬੰਗਲਾਦੇਸ਼ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਟਾਰਗੇਟ ਕਰਨਾ ਹੈ ਤੇ ਅੱਤਿਆਚਾਰ ਕਰਨਾ ਬੰਦ ਨਾ ਕੀਤਾ ਤਾਂ ਫਿਰ ਦੇਸ਼ ਦੀਆਂ ਸਰਕਾਰਾਂ ਵੀ ਇਸ ਉੱਪਰ ਕੜਾ ਰੁਖ ਅਪਣਾਉਣ, ਕਿਉਂਕਿ ਹਿੰਦੂ ਕਦੀ ਵੀ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਪਰ ਲਗਾਤਾਰ ਹਿੰਦੂਆਂ ਨੂੰ ਟਾਰਗੇਟ ਕਰਕੇ ਉਹਨਾਂ ਉੱਪਰ ਜ਼ੁਲਮ ਕਰਨਾ ਸਹਿਣ ਨਹੀਂ ਕੀਤਾ ਜਾਵੇਗਾ।
ਇਸ ਦੇ ਵਿੱਚ ਹਿੰਦੂਆਂ ਤੇ ਹਿੰਸਾ ਹੋਈ ਹੈ, ਕਤਲੇਆਮ ਹੋਇਆ, ਉਹਦੇ ਖਿਲਾਫ ਇਹ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਜਾ ਰਹੇ ਹਾਂ, ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ, ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜ਼ੀ ਹੋਵੇ, ਚਾਹੇ ਉਹ ਹਿੰਦੁਸਤਾਨ 'ਚ ਹੈ, ਚਾਹੇ ਉਹ ਹਿੰਦੁਸਤਾਨ ਦੇ ਬਾਹਰ ਹੈ, ਆਪਣੇ ਸਮਾਜ ਲਈ ਸਾਨੂੰ ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਹੈ, ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁੱਕਣੀ ਪੈਂਦੀ ਆ। ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ ਵੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਹੈ, ਇਹ ਬੰਗਲਾਦੇਸ਼ ਤੱਕ ਪਹੁੰਚਾਓ। ਜੇ ਉਹਨਾਂ ਦੀ ਸਰਕਾਰ ਸਕਸ਼ਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ, ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ। ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦੇ ਨਰਸੰਹਾਰ ਹੈ, ਇਹ ਬਰਦਾਸ਼ਤ ਨਹੀਂ ਹੋਏਗਾ। ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ ਚੰਦਰ ਭਾਜੀ?
ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ, ਬਹੁਤ ਮਾੜੀ ਘਟਨਾ। ਤੁਸੀਂ ਦੇਖਦੇ ਹੋ ਕਿ ਸਾਡਾ ਜਿਹੜਾ ਹਿੰਦੂ ਹੈਗਾ ਇਸ ਵੇਲੇ ਬਿਲਕੁਲ ਸੁਰੱਖਿਅਤ ਨਹੀਂ ਹੈ। ਕਦੀ ਬੰਗਲਾਦੇਸ਼, ਕਦੀ ਪੱਛਮੀ ਬੰਗਾਲ, ਕਦੀ ਮਨੀਪੁਰ, ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ, ਉੱਥੇ ਵੀ ਸ਼ਿਵਲਿੰਗ ਜਿਹੜਾ ਹੈਗਾ ਖੰਡਿਤ ਕੀਤਾ ਗਿਆ। ਤੇ ਜਿਹੜੇ ਵੀ ਸਾਡੇ ਆ, ਆਹੀ ਸਿਰਫ ਸਾਡਾ ਜਿਹੜਾ ਧਰਮ ਇੱਕ ਇਹੋ ਜਿਹਾ ਧਰਮ ਹੈ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ। ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਸਾਡੇ ਹੀ ਮੰਦਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਸਾਡੇ ਹਿੰਦੂ ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਆਹੀ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਮੈਨੂੰ ਨੱਥ ਪਾਏ, ਜਿਹੜੀ ਆ ਪ੍ਰਥਾ ਚਲਦੀ ਆ ਰਹੀ ਆ, ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਚਲਦੀ ਪਈ ਆ, ਉਹਨੂੰ ਬੰਦ ਕੀਤੀ ਜਾਏ। ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਆਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨੀਤੀ ਦਿੱਤਾ।
India Crime News, जुल्म के खिलाफ जंग। आप देख रहे हैं India Crime News.